ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਜਾ ਰਹੇ ਹਾਂ ਜੀ ਅੰਮ੍ਰਿਤਸਰ, ਤੇ ਨਾਲ ਆਪਣੇ ਵਕੀਲ ਬਾਈ ਨੇ ਗਿਆ, ਪਿੱਛੇ ਸ਼ੀਸ਼ਨ ਬਾਈ ਬੈਠਾ, ਇੱਧਰ ਬੱਬੂ ਬਾਈ। ਬੱਬੂ ਦਾ ਹੁਣ ਪਤਾ ਨਾਲ ਹੀ ਹੁੰਦਾ ਆਪਣੇ ਜਿੱਧਰ ਵੀ ਜਾਣਾ ਹੁੰਦਾ। ਤੇ ਆਪਾਂ ਜੀ ਲੈਣੀ ਆ ਬਾਈ ਨੇ ਮਸ਼ੀਨ, ਤੇ ਮਸ਼ੀਨ ਦੀ ਸਾਨੂੰ ਦੱਸ ਪਈ ਆ। ਹਿੰਦ ਖੜੀ ਆ ਤੇਰਾਂ ਮਾਡਲ ਹੈ, ਤੇ ਇੱਕ ਕਰਤਾਰ ਖੜੀ ਆ ਜੀ ਸਤਾਰਾਂ ਕੁ ਮਾਡਲ ਹੈ, ਤੇ ਹੋਰ ਕਿਹੜੀ ਹੈ?
ਔਰ ਗੁਰੂ ਨਾਨਕ ਹੈਗੀ ਇੱਕ।
ਗੁਰੂ ਨਾਨਕ ਹੈ। ਇਹ ਜੀ ਆਪਾਂ ਉੱਥੇ ਜਾ ਰਹੇ ਹਾਂ ਤੇ ਆਪਾਂ ਉਹਨਾਂ ਦੀ ਵੀਡੀਓ ਨਹੀਂ ਪਾ ਸਕਦੇ, ਯਾਨੀ ਕਿ ਅਗਲੇ ਬੰਦਾ ਕਿਵੇਂ ਇਤਰਾਜ਼ ਕਰੂਗਾ। ਆਪਾਂ ਤੁਹਾਨੂੰ ਇੱਕ ਉਹਦੀ ਇਹ ਫੋਟੋ ਜ਼ਰੂਰ ਉੱਤੇ ਲਾ ਦਾਂਗੇ, ਤੁਸੀਂ ਇਹ ਨਾ ਸਮਝਿਆ ਕਿਤੇ ਬਾਈ ਮਸ਼ੀਨਾਂ ਦੀ ਫੋਟੋ ਲਾ ਕੇ ਤੇ ਵੀਡੀਓ ਉਦਾਂ ਦੇ ਆਪਦੀ ਬਣਾਉਂਦੇ ਆ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਅੰਮ੍ਰਿਤਸਰ ਏਰੀਆ ਦੋ ਤਿੰਨ ਕੰਬਾਈਨਾਂ ਦੱਸੀਆਂ, ਕੰਬਾਈਨਾਂ ਬਹੁਤ ਵਧੀਆ ਨੇ। ਆਪਾਂ ਦੇਖ ਕੇ ਤੇ ਫਿਰ ਕਰਾਂਗੇ, ਜੇ ਸੌਦਾ ਵੱਜ ਗਿਆ ਤਾਂ ਮਾਰਾਂਗੇ। ਆਪਾਂ ਕਰਤਾਰ ਵਾਲੇ ਨੇ ਲੈਣੀ ਆ ਹੋਰ ਇੱਕ, ਤੇ ਕੱਲੀ ਤੁਸੀਂ ਤੁਸੀਂ ਲੈਣੀ ਕਿਹੜੀ ਆ ਮਸ਼ੀਨ?
ਹਾਂ, ਆਪ ਆਪਾਂ ਮੈਂ ਕਰਤਾਰ ਹੀ ਵੇਖਾਂਗੇ ਪਹਿਲਾਂ ਤਾਂ।
ਹਿੰਦ ਲੈਣੀ ਹੈ ਕਿ ਕਰਤਾਰ? ਕਿ ਕਰਤਾਰ ਹੈ। ਇੱਕ ਅੱਠ ਮਾਡਲ ਖੜੀ, ਉਹ ਨਾ ਵੇਖ ਲਈਏ।
ਅੱਠ ਮਾਡਲ ਵੇਖ ਲਾਂਗੇ, ਅੱਠ ਮਾਡਲ ਵੇਖ ਲਾਂਗੇ।
ਹਾਂ, ਪੱਕੀ ਗੱਲ ਹੈ।
ਹੋਰ ਜੇ ਸੋਹਣੀ ਮਸ਼ੀਨ ਹੋਈ, ਅੱਠ ਮਾਡਲ ਵੇਖ ਲਾਂਗੇ, ਨਾਲੇ ਪੜਤਾ ਹੀ ਬਣ ਗਈ ਤਾਂ।
ਹਾਂ ਹਾਂ, ਇਹ ਤਾਂ ਹੈ। ਤੇ ਅਸੀਂ ਪਹੁੰਚ ਗਏ ਜੀ ਇਸ ਟਾਈਮ ਜੀਰੇ ਦੇ ਲਗਭਗ, ਜੀਰੇ ਕੋਲ ਹੀ ਹੈ। ਬਾਕੀ ਬੱਬੂ ਤੁਹਾਨੂੰ ਦੱਸਣਗੇ ਕੋਈ ਗੱਲਬਾਤ ਕਮਾਲ ਦੀ, ਦੱਸੋ, ਬੋਲੋ।
ਦੱਸਣਗੇ ਕਿੱਥੇ ਪਹੁੰਚ ਗਏ।
ਮੈਂ ਕੀ ਕਰਾਂ ਗੱਲਬਾਤ?
ਸਤਿ ਸ੍ਰੀ ਅਕਾਲ ਦਾ ਬੋਲ ਲੈ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ, ਹੋਰ ਠੀਕ ਠਾਕ ਹੋ?
ਕੀ ਹੋਣਗੇ ਸਾਰੇ।
ਬਾਈ ਰਨ ਦਸ ਵੀਹ ਕਿੱਲੇ।
ਅਸੀਂ ਚੱਲੇ ਅੱਜ ਅੰਮ੍ਰਿਤਸਰ ਵੀਰ ਜੀ ਕੰਬਾਈਨਾਂ ਵੇਖਣ, ਪਹੁੰਚ ਗਏ ਹੁਣ ਮਖੂ ਦੇ ਕੋਲ।
ਮੈਂ ਜੀਰਾ ਦੱਸਿਆ, ਤੂੰ ਮਖੂ ਦੱਸਿਆ ਜੀ।
ਆ ਮਖੂ ਹੀ ਆ, ਮਖੂ ਦੇ ਜੀਰੇ ਦੇ ਵਿਚਕਾਰ ਹੀ।
ਤੇ ਇਹ ਜੀ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ, ਤੇ ਆਪਾਂ ਦੂਸਰਾ ਹੋ ਸਕਦਾ ਬਾਘਾ ਬਾਰਡਰ ਵੀ ਜਾਈ। ਜੇ ਬਾਘਾ ਬਾਰਡਰ ਜਾਣ ਦਾ ਕੌਣ ਕੌਣ ਸ਼ੌਕੀਨ ਆ ਤੁਹਾਡੇ ਚੋਂ?
ਚੱਲਾਂਗੇ ਜੇ ਟਾਈਮ ਨਿਕਲਿਆ ਤਾਂ।
ਨਹੀਂ ਨਿਕਲ ਨਹੀਂ ਨਿਕਲ, ਟਾਈਮ ਕੱਢਣਾ ਪੈਣਾ।
ਚੱਲਦੇ ਚੱਲਦੇ ਚੱਲਾਂਗੇ।
ਆਧਾਰ ਕਾਰਡ ਹੈਗੇ ਪਹਿਲਾਂ ਦੱਸੋ।
ਆਧਾਰ ਕਾਰਡ ਮੇਰੇ ਕੋਲ ਤਾਂ ਹੈਗਾ,
ਮੇਰੇ ਕੋਲ ਮੇਰੇ ਕੋਲ ਗਏ
ਹੈਗਾ ਆਧਾਰ ਕਾਰਡ?
ਤੁਹਾਡੇ ਕੋਲ ਵੀ?
ਆਧਾਰ ਕਾਰਡ ਹੈਗੇ ਨੇ।
ਹੈਗੇ ਨੇ, ਹੈਗੇ।
ਤੇ ਉੱਥੋਂ ਦਾ ਹੀ ਆਪਾਂ ਤੁਹਾਨੂੰ ਬਲੌਗ ਵਗੈਰਾ ਬਣਾਵਾਂਗੇ, ਦਿਖਾਵਾਂਗੇ। ਤੇ ਬਾਕੀ ਜੀ ਤੁਹਾਨੂੰ ਗੱਲਾਂ ਤੁਹਾਨੂੰ ਆ ਆਪਾਂ ਜੀ ਗੱਲ ਕਰਦੇ ਹਾਂ ਕਿ ਇਸ ਸਾਲ ਮਸ਼ੀਨ ਤਾਂ ਆਪਾਂ ਜ਼ਰੂਰ ਲੈਣ ਜਾ ਰਹੇ ਹਾਂ। ਬਾਕੀ ਕਹਿੰਦੇ ਵੀ ਇਸ ਸਾਲ ਬਾਹਰ ਏਰੀਆ ਬਹੁਤ ਤੰਗ ਬਾਹਰ ਹੈ, ਵੀ ਜਾਣੀ ਕਿ ਫਸਲ ਕਹਿੰਦੇ ਆ ਜਿੱਦਾਂ ਕਿ ਕੋਟੇ ਏਰੀਏ ਦੱਸਦੇ ਆ ਕਿ ਪੰਜਾਹ ਤੋਂ ਤੀਹ ਪਰਸੈਂਟ ਹੋਈ ਆ, ਸੌ ਤੋਂ ਜਾਣੀ ਕਿ ਚਾਲੀ ਪਰਸੈਂਟ ਫਸਲ ਹੈਗੀ ਆ, ਤੇ ਸੱਠ ਪਰਸੈਂਟ ਮੀਂਹ ਦੇ ਕਾਰਨ ਥੋੜ੍ਹੀ ਜਿਹੀ ਖਰਾਬ ਹੋ ਗਈ ਆ।
ਏਰੀਆ ਖਤਮ ਹੈ ਯਾਰ, ਬਾਰਿਸ਼ਾਂ ਬਹੁਤ ਪੈ ਗਈਆਂ ਯਾਰ ਬਾਹਰ।
ਹਾਂ, ਤੇ ਜਿਹੜਾ ਜੀ ਮੂੰਗੀ ਦਾ ਏਰੀਆ ਨਾ, ਤੇ ਆਪਾਂ ਜੀ ਬਾਹਰ ਬਾਰੇ ਆਪਾਂ ਪੁੱਛਿਆ ਸੀ ਇੱਕ ਬੰਦੇ ਸਾਡੇ ਏਜੰਟ ਨੂੰ ਫੋਨ ਲਾ ਕੇ, ਉਹ ਬੰਦਾ ਕਹਿੰਦਾ ਪਹਿਲਾਂ ਤਾਂ ਆਵਾਜ਼ ਵੀ ਕੋਈ ਨਿਕਲੀ, ਸੱਤ ਵਜੇ ਹੀ ਫੋਨ ਲਾਇਆ ਤੇ ਹੌਲੀ ਜਿਹੀ ਆਵਾਜ਼ ਕੱਢੀ ਉਹਨੇ, ਹੈਲੋ ਨਹੀਂ ਕਰਕੇ।
ਹੈਲੋ।
ਮੈਂ ਕਿਹਾ ਕਿਵੇਂ ਹੌਲੀ ਬੋਲਦਾ, ਇਸ ਸਾਲ ਤਾਂ ਬਹੁਤ ਲਫੜਾ ਪੜ ਗੋ। ਮੈਂ ਕਿਹਾ ਲਫੜਾ ਕਿੱਦਾਂ ਪੜ ਗਿਆ? ਕਹਿੰਦਾ ਫਸਲ ਹੀ ਕੋਈ ਨਹੀਂ ਹੈਗੀ। ਫਸਲ ਤਾਂ ਦੇਖੋ ਜੀ, ਫਸਲ ਹੈਗੀ ਤੇ ਜ਼ਰੂਰ ਹੈ, ਹੈਗੀ ਘੱਟ ਹੈ। ਜਿਹੜੇ ਮੇਰੇ ਵੀਰਾਂ ਨੇ ਬਾਹਰ ਜਾਣਾ ਨਾ, ਤੇ ਆਪਣਾ ਪਹਿਲੇ ਏਰੀਆ ਦੇ ਵਗੈਰਾ ਜ਼ਰੂਰ ਦੇਖ ਕੇ ਆਓ ਵੀ ਕਿੱਥੇ ਚਲਾਉਣੀ ਆ।
ਪੱਕੇ ਕੰਮ ਕਰਕੇ ਆਓ ਵੀਰ ਸਾਰੇ ਆਪਦੇ।
ਹਾਂ, ਤੇ ਐਵੇਂ ਕੋਈ ਗਰੀਬ ਬੰਦਾ ਜਾ ਕੇ ਕੋਈ ਫਸ ਨਾ ਜਾਏ ਜੀ। ਇੱਥੇ ਏਰੀਆ ਬਹੁਤ ਹੈ ਕਿ ਮੂੰਗੀ ਦਾ ਵੀ ਦੱਸਦੇ ਆ ਕਿ ਤੀਹ ਪਰਸੈਂਟ ਹੀ ਮੂੰਗੀ ਆ। ਮੂੰਗੀ ਕਹਿੰਦੇ ਤਾਂ ਹੈਗੇ ਹੈਗੀ ਆ, ਬਾਕੀ ਮੌਸਮ ਦਾ ਪਤਾ ਨਹੀਂ ਤੋਂ ਕੀ ਬਣਨਾ।
ਬਾਰਿਸ਼ਾਂ ਬਹੁਤ ਪਈ ਜਾਂਦੀਆਂ ਯਾਰ।
ਤੇ ਬਾਕੀ ਬੱਬੂ ਨੇ ਗੱਲਬਾਤ ਕੀਤੀ ਆ ਦਰਬਾਰ ਫੋਨ ਤੇ ਮੂੰਗੀ ਵਾਲੇ ਨਾਲ। ਕਿੱਥੇ ਕਿੱਥੇ ਲਾਏ ਫੋਨ, ਦੱਸੀ ਮਾੜਾ ਜਿਹਾ।
ਬੱਬੂ ਨੂੰ ਪੁੱਛੋ।
ਮੈਂ ਤਾਂ ਬਹੁਤ ਜਗ੍ਹਾ ਤੇ ਲਾਤਾ ਹੈ।
ਇੱਕ ਝਾਲਾ ਬੜਾ ਲਾਇਆ ਜੀ।
ਝਾਲਾ ਬੜਾ, ਝਾਲਾ ਬੜਾ ਵੀ ਲਾਤਾ ਹੈ, ਅਜਮੇਰ ਜ਼ਿਲ੍ਹੇ ਚ ਲਾਤਾ ਹੈ।
ਕੀ ਕੀ ਦੱਸਿਆ ਉਹਨਾਂ ਨੇ? ਮਾੜਾ ਉੱਚੀ ਬੋਲਣਾ।
ਹਾਲਾਤ ਮਾੜੇ ਹੀ ਦੱਸੇ ਨੇ ਅਜੇ ਤੱਕ ਤਾਂ।
ਕਿਵੇਂ, ਕਿੰਨੀ ਫਸਲ ਹੈ, ਕੀ ਹਿਸਾਬ ਕਿਤਾਬ ਹੈ?
ਕਹਿੰਦੇ ਕੋਈ ਸਮਝ ਨਹੀਂ, ਘਰਾਂ 'ਚ ਪਾਣੀ ਬੜਾ ਪਿਆ ਸਾਰਿਆਂ ਦੇ।
ਘਰਾਂ 'ਚ ਆਪਾਂ ਖੇਤਾਂ 'ਚ ਜਾਣਾ, ਘਰਾਂ 'ਚ ਥੋੜਾ ਜਿਹਾ।
ਤੇ ਉਹ ਖੇਤਾਂ 'ਚ ਆ ਗਿਆ, ਘਰਾਂ 'ਚ ਵੜ ਗਿਆ ਪਾਣੀ।
ਅੱਛਾ, ਖੇਤਾਂ 'ਚ ਜਾ ਕੇ ਘਰਾਂ 'ਚ ਵੜ ਗਿਆ।
ਡੈਮ ਨੂੰ ਔਰ ਡੈਮ ਡੂਮ ਸਭ ਭਰੇ ਪਿਆ।
ਆਪਾਂ ਸਾਰੇ ਵੀਡੀਓ ਵੇਖਦੇ ਹੀ ਆ ਮੋਬਾਈਲਾਂ ਤੇ, ਜਿੰਨੇ ਪਾਣੀ ਬਾਹਰ ਨਦੀਆਂ ਫੁੱਲ ਚੱਲਦੇ ਪਏ ਨੇ।
ਹਾਂ,
ਤੇ ਬਾਕੀ ਜੇ ਅਸੀਂ ਜਾਣਾ ਵੀ ਜ਼ਰੂਰ ਹੈ, ਵੈਸੇ ਅਸੀਂ ਜਾਵਾਂਗੇ ਗੱਡੀ ਤੇ, ਉੱਦਾਂ ਦੇਖ ਕੇ ਆਵਾਂਗੇ ਏਰੀਆ ਮੂੰਗੀ ਦਾ ਜੇ ਕਿਵੇਂ ਦੇ ਹੈਗੇ ਆ, ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਮੇਰਾ ਵੀਰ ਜ਼ਰੂਰ ਵੇਖ ਕੇ ਜ਼ਰੂਰ ਜਾਇਆ ਜੇ ਏਰੀਆ, ਜਿਹਨੇ ਬਾਹਰ ਜਾਣਾ ਹੈ, ਐਵੇਂ ਉਹ ਕੰਮ ਨਾ ਕਰਾਏ, ਕਿਉਂਕਿ ਤੁਹਾਨੂੰ ਪਤਾ ਹੀ ਆ ਇੰਨੀ ਦੂਰ ਮਸ਼ੀਨਰੀ ਜਾਂਦੀ ਆ, ਖਰਚਾ ਵੀ ਹੁੰਦਾ,
ਐਤਕੀ ਤਾਂ ਪਸ਼ੂਆਂ ਦਾ ਚਾਰਾ ਵੀ ਨਹੀਂ ਬਣਨਾ, ਚਾਰੇ ਤੋਂ ਵੀ ਵਿਚਾਰੇ ਆ ਤੰਗ ਹੋਏ ਪਏ ਨੇ। ਜਵਾਰ ਜਵਾਰਾਂ ਜਵਾਰਾਂ ਸਭ ਖ- ਖਤਮ ਹੋ ਗਈਆਂ।
ਬਹੁਤ ਜ਼ਿਆਦਾ ਖਰਚਾ ਵੀ ਹੁੰਦਾ ਉੱਤੇ। ਤੇ ਖਰਚਾ ਕਰਕੇ ਆਪਾਂ ਜੇਕਰ ਲੱਖ ਰੁਪਏ ਖਰਚਾ ਕਰਕੇ ਜਾਂਦੇ ਤੇ ਉਹਦਾ ਕੋਈ ਹੱਲ ਨਾ ਨਿਕਲੇ ਤੇ ਕੋਈ ਫਾਇਦਾ ਨਹੀਂ ਹੈਗਾ। ਆਪਦਾ ਹਿਸਾਬ ਕਿਤਾਬ ਲਾ ਕੇ ਜਾਇਆ ਜਿਹੜੇ ਮੇਰੇ ਵੀਰ ਨੇ ਬਾਹਰ ਜਾਣਾ ਹੈ। ਕਿ ਅਸੀਂ ਸੋਇਆਬੀਨ ਨਾਲ ਨੂੰ ਫੋਨ ਕੀਤਾ, ਕਹਿੰਦਾ ਵੀ ਤੀਹ ਪਰਸੈਂਟ ਹੈ। ਇੱਕ ਜਿੱਥੇ ਬੱਬੂ ਚਲਾਉਂਦਾ ਉੱਥੇ ਤਾਂ ਤੀਹ ਪਰਸੈਂਟ ਦੱਸਿਆ। ਕਿੰਨੀ ਦੱਸੇ ਬੱਬੂ?
ਤੀਹ ਪਰਸੈਂਟ
ਵੀਹ ਪਰਸੈਂਟ
ਵੀਹ ਜਾਂ ਤੀਹ ਪਰਸੈਂਟ ਦੱਸੀ।
ਕਾਚਨੀ ਕੂਚਨੀ ਸਭ ਖਤਮ ਹੋ ਗਈ, ਪਸਾਵਾ ਖਤਮ ਹੋ ਗਿਆ।
ਜਿੱਥੇ ਮੈਂ ਗਿਆ ਉੱਥੇ ਪੰਜਾਹ ਪਰਸੈਂਟ ਦੱਸਿਆ ਨੇ ਬਾਈ ਜੀ ਵੀ ਪੰਜਾਹ ਪਰਸੈਂਟ ਹੈਗੀ ਆ ਸੋਇਆਬੀਨ। ਮੂੰਗੀ ਵਾਲਾ ਤਾਂ ਇੱਕ ਗੱਲ ਹੀ ਨਹੀਂ ਸੁਣਦੇ ਪਏ, ਉਹ ਤਾਂ ਪਤਾ ਨਹੀਂ ਕੀ ਕਹਿਣਗੇ। ਤੂੰ ਕਿੱਥੇ ਲਾਇਆ ਫੋਨ?
ਮੈਂ ਲਾਇਆ ਸੀ ਉੱਥੇ ਆਪਣੇ ਲਾਗੇ ਹੀ, ਇੱਥੇ ਤਿੰਨੇ ਇਕੱਠੀਆਂ ਰਹਿੰਦੀਆਂ ਮਸ਼ੀਨਾਂ।
ਤੂੰ ਕਿੱਥੇ ਲਾਇਆ? ਅੱਛਾ, ਉੱਥੇ ਜਿੱਥੇ ਤੂੰ ਜਾਣਾ ਉੱਥੇ ਲਾਇਆ। ਐ ਨਾ ਬਾਈ ਜੀ, ਅਸੀਂ ਦੱਸ ਨਹੀਂ ਸਕਦੇ ਏਰੀਆ ਤੁਹਾਨੂੰ, ਤੇ ਵੈਸੇ ਤੁਹਾਨੂੰ ਪਤਾ ਹੀ ਅਸੀਂ ਬਲੌਗ ਵਗੈਰਾ ਪਾਉਂਦੇ ਰਹਿੰਦੇ, ਜਿਹੜੇ ਬੰਦੇ ਆਪਣੀ ਵੀਡੀਓ ਦੇਖਦੇ ਆ ਤੇ ਉਹਨਾਂ ਨੂੰ ਤਾਂ ਪਤਾ ਵੀ ਕਿੱਥੇ ਚਲਾਉਂਦੇ ਆ।
ਅਹ ਕਿੱਥੇ ਕਿੱਥੇ ਜਾਂਦੇ ਆ।
ਹਾਂ, ਤੇ ਬਾਕੀ ਆਪਣਾ ਹਿਸਾਬ ਕਿਤਾਬ ਲਾ ਕੇ ਜਾਇਆ ਜੀ। ਤੇ ਨਾਲੇ ਜਿਹੜੇ ਮੇਰੇ ਵੀਰ ਨੂੰ ਕੋਈ ਮਾੜੀ ਜਿਹੀ ਵੀਡੀਓ ਚੰਗੀ ਲੱਗਦੀ ਹੈ ਨਾ, ਮਾੜੀ ਯਾਰ ਸਬਸਕ੍ਰਾਈਬ ਵੀ ਕਰ ਲਓ ਚੈਨਲ ਨਾਲ।
ਸ਼ੇਅਰ ਕਰ ਦਿਓ,
ਤੁਸੀਂ ਸਬਸਕ੍ਰਾਈਬ ਤਾਂ ਕਰਦੇ, ਇਕੱਲੀ ਵੀਡੀਓ ਵੇਖ ਲੈਂਦੇ ਹੋ ਤੇ ਬਸ ਨੇ
ਲਾਈਕ ਵੀ ਕੀਤਾ ਕਰਨਾ, ਲਾਈਕ
ਤੇ ਕਮੈਂਟ ਵੀ ਕਰਦਾ ਕਰੋ।
ਲਾਈਕ ਵੀ ਕਰਦਾ ਕਰੋ ਕੋਈ ਸਾਨੂੰ ਸਾਨੂੰ ਉਹਦਾ ਐਡਰੈਸ ਵੀ ਦੱਸਿਆ ਕਰੋ ਬਾਈ ਅਸੀਂ ਫਲਾਨੀ ਥਾਂ ਤੋਂ ਬੋਲਦੇ ਹਾਂ।
ਕਮੈਂਟ ਸ਼ੇਅਰ ਕੀਤਾ ਕਰਨਾ।
ਫਿਰ ਅਸੀਂ ਹੋਰ ਨਵੀਂ ਨਵੀਂ ਵੀਡੀਓ ਤੁਹਾਡੇ ਵਾਸਤੇ ਅੱਗੇ ਲੈ ਕੇ ਆਇਆ ਕਰਾਂਗੇ ਕੰਬਾਈਨਾਂ ਬਾਰੇ ਵੀ ਤੇ ਉੱਦਾਂ ਵੀ।
ਸਾਡਾ ਨਵਾਂ ਪੇਜ ਬਣ ਚੁੱਕਾ ਇੰਸਟਾਗ੍ਰਾਮ ਤੇ, ਹੁਣ ਉਹਦੇ ਵੀਡੀਓ ਪਾਵਾਂ ਕਰਾਂਗੇ।
ਹਾਂ ਹਾਂ, ਉਹਦੇ ਤੇ ਬਿੱਟੂ ਬਾਈ ਦੇ ਨਾਂ ਤੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਹੈਗੀ ਆ ਜੀ, ਤੇ ਉਹਦੇ ਤੁਸੀਂ ਲਾਈਕ ਕਰਕੇ ਤੁਹਾਨੂੰ ਕੰਬਾਈਨਾਂ ਬਾਰੇ ਨੌਲੇਜ ਪੂਰੀ ਦਿਆਂਗੇ ਉਹਦੇ ਤੇ। ਉਹਦੇ ਤਾਂ ਆਪਾਂ ਦੱਸਿਆ ਵੀ ਹੋਇਆ ਜੀ, ਉਹ ਨਵਾਂ ਨਵਾਂ ਆਪਾਂ ਬਣਾਇਆ ਇੰਸਟਾਗ੍ਰਾਮ ਤੇ ਆਈਡੀ, ਤੇ ਉਹਨੂੰ ਫੋਲੋ ਵੀ ਕਰ ਲਿਆ ਜੀ। ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੇਕਰ ਵੀਰ ਚੰਗੀ ਲੱਗਦੀ ਆ, ਜੇ ਨਹੀਂ ਲੱਗਦੀ ਤਾਂ ਕੋਈ ਚੱਕਰ ਨਹੀਂ, ਤੁਸੀਂ ਆਪ ਹੀ ਦੇਖ ਲਿਆ ਕਰੋ ਜਿੰਨੀ ਕੁ ਦਿਖਦੀ ਹੈ। ਜੋ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਆ ਜਿਹੜੇ ਮੇਰੇ ਵੀਰਾਂ ਨੇ ਨਹੀਂ ਕੀਤਾ। ਅੱਗੇ ਤੁਹਾਨੂੰ ਦਿਖਾਉਂਦੇ ਜੀ ਆਪਾਂ ਕਿੱਥੇ ਜਾ ਪਹੁੰਚ ਗਏ ਇਸ ਟਾਈਮ। ਕੈਮਰਾ ਅੱਗੇ ਨਹੀਂ ਹੋਣਾ ਇਹ, ਰੋਕੋ ਕੈਮਰਾ ਫਿਰ ਤੈਨੂੰ ਕਹਿ।
ਕੀ ਨਹੀਂ ਹੋਣਾ ਯਾਰ।
ਆਪਾਂ ਜੀ ਸਾਹਮਣੇ ਰੁਕੇ ਆ, ਰੋਡ ਤੁਹਾਨੂੰ ਦਿਖਾਉਂਦੇ ਅੰਮ੍ਰਿਤਸਰ ਰੋਡ, ਅੰਮ੍ਰਿਤਸਰ ਤੋਂ ਗੰਗਾ ਨਗਰ। ਇਹ ਢਾਬੇ ਦਾ ਨਾਂ ਕੀ ਹੈ?
ਗਾਣਾ ਵਰਨਾ ਆਪਣਾ ਲੈਂਦੇ।
ਸ਼ੁੱਧ ਵੈਸ਼ਨ ਜੀ ਆਇਆਂ ਨੂੰ।
ਹਾਂ
ਜੀ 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 ਜੀ।
ਕੀ ਜੇ ਜੇ ਚਲੋ ਕੋਈ ਵੀ ਨਾ ਹੋਊਗਾ। ਆਪਾਂ ਬੈਠੇ ਜੀ, ਬਹੁਤ ਵਧੀਆ ਡੈਕੋਰੇਸ਼ਨ ਬਣਾਈ ਆ ਬਾਈ ਨੇ, ਦੇਖੋ ਕਿੰਨੀ ਕਾਨਿਆਂ ਦੀ ਵਧੀਆ ਚੰਗੀ ਡੈਕੋਰੇਸ਼ਨ ਬਣਾਈ ਆ। ਤੇ ਚਾਹ ਵੀ, ਚਾਹ ਦਾ ਕੱਪ ਮਿਲਦਾ ਜੀ ਇੱਥੇ ਅੱਠ ਰੁਪਈਏ, ਕਿਸੇ ਵੀਰ ਨੇ ਪੀਣੀ ਵੀ ਤਾਂ ਕਦੋਂ ਮਰਜ਼ੀ ਆ ਸਕਦਾ।
ਦੋ ਰੁਪਏ ਨਹੀਂ, ਦੋ
ਪਤਾ ਇਹਨੂੰ ਬੜਾ ਹਾਸਾ ਆਇਆ ਬੱਬੂ।
ਉਹਨੂੰ ਪੁੱਛੇ ਉਹਨੂੰ ਪੁੱਛੇ ਭਲਾ ਜੇ ਗਿਆ
ਦੋ ਰੁਪਏ
ਇਹਨੇ ਦੇਣੇ ਨੇ, ਤਿੰਨਾਂ ਦੇ ਦੇਗਾ, ਤਿੰਨਾਂ ਕੱਪਾਂ ਦੇ ਹੈ।
ਨਹੀਂ, ਦੋ ਰੁਪਏ ਡਿਸਕਾਊਂਟ ਹੈ, ਡਿਸਕਾਊਂਟ ਹੈ ਦੋ ਰੁਪਏ।
ਜੇ ਜੇ ਆ ਇਹ ਇਹ ਅੱਠਾ ਵਾਲਾ ਇਹ ਅੱਠਾ
ਇਹ ਨਹੀਂ ਪਤਾ ਮੈਂ ਕਿ ਕਹਿ ਹੈ ਇਹ ਮੇਰਾ ਵੀਹਾਂ ਤੋਂ ਘੱਟ ਨਹੀਂ ਹੋਣਾ।
ਇਹਨੂੰ ਵੀ ਧਾਬੇ ਤੇ ਪੈਸੇ ਲਾਉਣੇ ਨੇ।
ਇਹਨੇ ਇਹਨੇ ਕਿਹਾ ਫੋਨ ਨਹੀਂ ਦਿੱਤਾ, ਦੋ ਰੁਪਏ ਚਾਹ ਘੱਟ ਹੈ, ਤਾਂ ਕਿਹਾ ਅੱਠ ਰੁਪਏ ਲੈ ਲੈ।
ਇਹ ਤਾਂ ਇਹ ਹੈਗਾ ਵੀਹਾਂ ਰੁਪਈਆਂ ਦਾ ਹੋਏਗਾ।
ਇਹ ਘੱਟੋ ਘੱਟ ਵੀਹ ਰੁਪਏ ਦਾ ਲਾਵੇਗਾ।
ਇਹਨਾਂ ਦਾ ਆਪਣੇ ਦਾ ਐਵੇਂ ਲੱਭਦਾ ਫਿਰ ਬੰਦੇ ਕਿੱਥੇ ਨੇ ਯਾਰ ਜਿਹੜਾ ਵੀਡੀਓ ਪਾਈ ਹੈ, ਉਹ ਬੰਦਾ ਨੀ ਲੱਭੋ
ਇਹ ਭਈਆ ਹਿਸਾਬ ਵਾਲੇ ਚਾਰ ਕੱਪ ਬਲਦੇ ਨੇ ਭਈਆ ਦੇ।
ਉੱਥੇ ਕਿ ਲੱਕੀ ਢਾਬੇ ਦੀ ਆਈ
ਹੈ।
ਆ MP ਦੇ ਤਿੰਨ
ਆਹੋ,
ਓ ਨਾ ਤਾਂ ਦਹੀਂ ਪਰੌਂਠੇ ਕਿ ਕੱਢ ਨਹੀਂ।
ਚਾਰ ਕੱਪ ਬਲਦੇ ਨੇ।
ਨਾ ਨਾ ਅਸੀਂ ਗਏ ਵਕੀਲਾਂ ਤੇ ਮੈਂ ਅਸੀਂ ਗਏ ਘੁੰਮਣ, ਮਗਰੋਂ ਜਵਾਨ ਉੱਨੀ ਸੌ ਦੀ ਰੋਟੀ ਖਾਧੀ ਬੈਠੇ ਆਪ ਥਾਲੀਆਂ ਲਵਾਈ ਫਿਰਦਾ। ਮੈਂ ਆਖਿਆ ਯਾਰ ਇੰਨੇ ਮੈਂ ਇੰਨੇ ਕਿਵੇਂ ਬਣ ਗਏ ਨੇ? ਆਂਹਦਾ ਭਰਾਵਾ ਨਾ ਆਪੋ ਦੀ ਲਵਾਈ ਇੱਕ ਇੱਕ ਥਾਲੀ, ਨਾਲ ਦਹੀਂ, ਨਾਲ ਦਹੀਂ, ਨਾਲ ਹੋਰ ਕੀ ਦਾ ਦਹੀਂ।
ਅੰਦਰ ਰਾਤ ਪਾਉ ਪਤਾ ਕਿੰਨੀਆਂ ਖਾਦੀਆਂ ਰੋਟੀਆਂ ਨਾ।
ਹੁਣ ਠੇਕਾ ਮਾਰਨਾ ਹੁਣ ਬੰਦ ਕਰ ਦੇ ਸਾਰਾ।
ਨੇ ਡੇਢ ਦਿਨ ਖਾਧੀ ਇਕੱਲੇ ਇਕੱਲੇ ਬੰਦੇ ਨੇ।
ਇਹ
ਹੋਰ ਤੇ ਆ
ਤੇ ਆਪਾਂ ਜੀ ਹੁਣ ਅੱਗੇ ਜਾ ਕੇ ਤੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਪੂਰਾ ਉੱਥੇ ਜਾਂ ਕਿ- ਕਿੱਦਾਂ ਮਾਹੌਲ। ਵੇਖੋ ਜੀ, ਸਾਡੇ ਪੰਜਾਬ ਦੇ ਵਿੱਚ ਏਰੀਆ ਬਹੁਤ ਵਧੀਆ, ਨਜ਼ਾਰੇ ਬਹੁਤ ਨੇ ਘੁੰਮਣ ਨੂੰ। ਬਾਕੀ ਕਦੇ ਕਦੇ ਸਾਡਾ ਟਾਈਮ ਲੱਗਦਾ ਘੁੰਮਣ ਨੂੰ। ਤੂੰ ਕੀ ਆਖਣ ਲੱਗਾ ਸੀ ਰੋਟੀ ਬਾਰੇ?
ਮੈਂ ਕਿਹਾ ਰੋਟੀ ਨੇ ਇਕੱਲੇ ਇਕੱਲੇ ਬੰਦੇ ਖਾਧੀ ਡੇਢ ਸੌ ਦੀ।
ਇੱਕ ਇੱਕ ਥਾਲੀਆਂ।
ਹਾਂ, ਕਹਿੰਦੇ ਬਾਈ ਦਾਲ ਮੱਖਣੀ ਦੇ ਦੇ ਬਸ ਸਾਨੂੰ।
ਡੁੱਬੀਆਂ ਦੇ।
ਆਪਾਂ ਪਹੁੰਚ ਗਏ ਜੀ ਸਤਲੁਜ ਦਰਿਆ ਕੋਲੇ। ਪਾਣੀ ਦੇਖੋ ਕਿੰਨਾ ਦਰਿਆ ਦੇ ਵਿੱਚ, ਬਹੁਤ ਜ਼ਿਆਦਾ ਪਾਣੀ ਚੱਲ ਰਿਹਾ ਦਰਿਆ 'ਚ, ਜਾਣੀ ਕਿ ਜਿਵੇਂ ਕਿ ਚਾਲੀ ਪਰਸੈਂਟ ਚੱਲ ਰਿਹਾ, ਚਾਲੀ ਪਰਸੈਂਟ ਚੱਲ ਰਿਹਾ ਤੇ ਸੱਠ ਪਰਸੈਂਟ ਬੰਦ ਹੈ।
ਉਹ ਇੰਨਾ ਨਾ ਡਰਾ ਏ ਭਾਈ, ਨਾ ਡਰਾ ਐਵੇਂ ਬਾਰਡਰ ਦਰਿਆ।
ਜਾਣੀ ਕਿ ਦੇਖੋ ਪਾਣੀ ਚੈੱਕ ਕਰ ਸਕਦੇ ਹੋ, ਗੱਡੀ ਦੇ ਵਿੱਚ ਪੂਰਾ ਦਿਖ ਨਹੀਂ ਰਿਹਾ। ਇੱਧਰ ਜਾਣੀ ਕਿ ਫਸਲਾਂ ਵਗੈਰਾ ਵੀ ਹੈਗੀਆਂ ਤੇ ਇੱਧਰ ਜੀ ਹੈਡ ਹੈ, ਹਰੀਕਾ ਹੈਡ ਜਿਹਨੂੰ ਕਹਿੰਦੇ ਆ।
ਤਾਂ ਪਾਣੀਆਂ ਬੁਣੀਆਂ ਕਰਦੇ ਨਾ।
ਇਹ ਤਾਂ ਫਲਾਈਟ ਨੇ।
ਉਹ ਹੀ ਤਿਆਰ ਕਰਦੇ ਕਰਦੇ ਪੈਣਾ। ਕਵੀ ਯਾਰ ਰੋਟੀਆਂ।
ਆ ਸਾਹਮਣੇ ਆ ਗਿਆ ਜੀ ਦੋ ਰੋਡ ਹੈ, ਤਿੰਨ ਹੀ ਆ ਗਿਆ ਤਕਰੀਬਨ। ਇੱਕ ਗਿਆ ਜੀ ਸਿੱਧਾ ਵਾਹਗਾ ਬਾਰਡਰ ਆ ਗਿਆ ਜੀ ਪਠਾਨਕੋਟ ਨੂੰ ਆਇਆ ਘੁੰਮ ਕੇ ਤੇ ਉੱਪਰ ਹੀ ਚੜੂਗਾ। ਇੱਧਰ ਵਾਹਗਾ ਬਾਰਡਰ ਹੈਗਾ ਜੀ, ਇੱਥੋਂ ਤਕਰੀਬਨ ਪੱਚੀ ਤੀਹ ਕਿਲੋਮੀਟਰ ਹੈਗਾ ਅੱਗੇ। ਇੱਧਰ ਨੂੰ ਜਾਣਾ ਪਾ ਵਾਹਗਾ ਬਾਰਡਰ,
ਚੱਲਾਂਗੇ।
ਉੱਥੇ ਕੀ ਵੇਖ ਕੇ ਆਉਣਾ ਝੰਡੇ। ਆ ਦੇਖੋ ਇਹ ਰੋਡ ਕਿੱਡਾ ਵਧੀਆ ਬਣਾ ਪੰਬੀਰੀ ਚ, ਕੋਟੇ ਵਾਲਾ ਨਹੀਂ ਗਾ ਭਲਾ ਇਹ ਹੈਂ?
ਆਹੋ, ਲੱਗਦਾ ਉਹ ਵੀ ਜਲੇਬੀ ਪਾ ਜਾਣਾ।
ਚਲੇ।
ਉਵੇਂ ਹੀ ਹੈ।
ਕੋਟੇ ਦੀ ਕੋਟੇ ਦੀ ਫਿਲਕ ਆ ਵੀ।
ਅਹ ਬਣਿਆ ਹੋਇਆ ਹੈ, ਇੱਧਰ ਝਾੜੀਆਂ ਜੁੜੀਆਂ ਹੈਗੀਆਂ ਨੇ ਮਾੜੀ ਮੋਟੀ ਜਿਹੀਆਂ। ਤੇ ਬਾਕੀ ਦੇਖੋ ਤੁਹਾਨੂੰ ਪਠਾਨਕੋਟ ਰੋਡ ਦਿਖਾਉਂਦੇ, ਇਸ ਤੋਂ ਅੱਗੇ ਪਠਾਨਕੋਟ ਹੀ ਆਊਗਾ।
ਜਾਣਾ ਆਪਾਂ ਗੁਰਦਾਸਪੁਰ ਏ।
ਚੜ ਗਏ ਆਪਾਂ ਪਠਾਨਕੋਟ। ਆਪਾਂ ਗੁਰਦਾਸਪੁਰ ਜਾਣਾ, ਅਸੀਂ ਜਾਣਾ ਗੁਰਦਾਸਪੁਰ ਹੈ। ਆਹ ਦੇਖ ਲਓ ਇੱਧਰ ਜੀ ਸਾਹਮਣੇ ਸਾਰਾ ਬਾਰਡਰ ਏਰੀਆ ਹੀ ਆ ਗਿਆ ਜੀ ਇੱਧਰ ਨੂੰ ਇਹਨੂੰ ਕਰਕੇ।
ਵਾਘੇ ਬਾਰਡਰ।
ਬਾਕੀ ਜਿਹੜੇ ਵੀਰ ਮੇਰੇ ਇੱਥੋਂ ਰਹਿੰਦੇ ਉਹਨਾਂ ਨੂੰ ਪਤਾ ਹੀ ਬਾਰਡਰ ਏਰੀਆ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।